ਲੁਧਿਆਣਾ ਦੇ ਸਰਾਭਾ ਨਗਰ ਹੋਲੀ ਕ੍ਰਿਸਟ ਕੈਥੋਲਿਕ ਚਰਚ ਵਿੱਚ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ ਵਿੱਚ ਬੱਚਿਆਂ, ਨੌਜਵਾਨਾਂ ਅਤੇ ਮਹਿਲਾਵਾਂ ਨੇ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਰੰਗ ਵਿੱਚ ਰੰਗਿਆ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ
ਇਹਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਕੈਥੋਲਿਕ ਕਲੀਸਿਆ ਦੇ ਵਿੱਚ ਜਦੋਂ ਕੋਈ ਬਪਤਿਸਮਾ ਲੈ ਕੇ ਕੈਥੋਲਿਕ ਕਲੀਸਿਆ ਦਾ ਮੈਂਬਰ ਬਣ ਜਾਂਦਾ, ਉਹਦਾ ਜਿਹੜਾ ਈਮਾਨ ਦਾ ਸਫ਼ਰ ਹੈ, ਉਹਦੇ ਵਿੱਚ ਉਹਨੂੰ ਹੋਰ ਜ਼ਿਆਦਾ ਬਲ ਸ਼ਕਤੀ ਦੇਣ ਦੇ ਲਈ ਅਸੀਂ ਪਵਿੱਤਰ ਆਤਮਾ ਦੇ ਇਸ ਸਾਕਰਮੈਂਟ ਦੀ ਮੰਗ ਕਰਦੇ ਹੋ। ਜਦੋਂ ਵੀ ਬੱਚਿਆਂ ਨੂੰ ਅਸੀਂ ਇਸਤਕਲਾਲ ਦੇ ਲਈ ਸੌਂਪਦੇ ਹਾਂ, ਪਵਿੱਤਰ ਆਤਮਾ ਉਹਨਾਂ ਦੇ ਉੱਤੇ ਉਤਰਦਾ ਹੈ ਅਤੇ ਉਹਨਾਂ ਨੂੰ ਸ਼ਕਤੀ ਪ੍ਰਦਾਨ ਕਰਦਾ। ਖਾਸ ਕਰਕੇ ਜਿਹੜੀ ਸ਼ਕਤੀ ਉਹਨਾਂ ਨੂੰ ਮਿਲਦੀ ਹੈ, ਉਹ ਹੈ ਈਮਾਨ ਦੀ ਸ਼ਕਤੀ, ਉਮੀਦ ਵਿੱਚ ਵਧਣ ਦੀ ਸ਼ਕਤੀ ਅਤੇ ਪਿਆਰ ਵਿੱਚ ਖੁਦਾ ਦੇ ਲਈ ਕੰਮ ਕਰਨ ਦੀ ਸ਼ਕਤੀ। ਪਵਿੱਤਰ ਆਤਮਾ ਦੀ ਸ਼ਕਤੀ ਦੁਆਰਾ ਉਹ ਚੱਲਦੇ ਫਿਰਦੇ ਖੁਦਾ ਦੇ ਗਵਾਹ ਬਣ ਜਾਂਦੇ ਹਾਂ। ਬਪਤਿਸਮੇ ਦੇ ਰਾਹੀਂ ਅਸੀਂ ਖੁਦਾ ਨੂੰ ਸਵੀਕਾਰ ਕਰਦੇ ਹਾਂ, ਇਸਤਕਲਾਲ ਦੇ ਰਾਹੀਂ ਅਸੀਂ ਖੁਦਾ ਨੂੰ ਦੂਜਿਆਂ ਨੂੰ ਵੰਡਣ ਵਾਲੇ ਬਣ ਜਾਂਦੇ ਹਾਂ। ਤੇ ਇਹਨਾਂ 55 ਬੱਚਿਆਂ ਦੇ ਬਾਰੇ ਮੈਂ ਕਹਾਂਗਾ, ਹੁਣ ਤੋਂ ਇਹਨਾਂ ਦੇ ਅੱਗੇ ਜ਼ਿੰਮੇਵਾਰੀ ਹੈ ਕਿ ਇਹ ਆਪਣੇ ਈਮਾਨ ਨੂੰ ਦੂਜਿਆਂ ਨਾਲ ਵੰਡਣ, ਯੀਸ਼ੂ ਮਸੀਹ ਦੇ ਬਾਰੇ ਦੂਜਿਆਂ ਨੂੰ ਜਾਣੂ ਕਰਵਾਉਣ ਅਤੇ ਇਸੇ ਤਰ੍ਹਾਂ ਆਪਣੇ ਈਮਾਨ ਦੀ ਗਵਾਹੀ ਦੇ ਸਕਣ। ਅਤੇ ਈਮਾਨ ਦੀ ਗਵਾਹੀ ਸਭ ਤੋਂ ਜ਼ਿਆਦਾ ਯੀਸ਼ੂ ਮਸੀਹ ਦੀ ਖਾਤਰ ਦੁੱਖ ਸਹਿ ਕੇ ਅਸੀਂ ਦਿੰਦੇ ਹਾਂ ਅਤੇ ਉਹਦੇ ਲਈ ਅੱਜ ਤਿਆਰ ਕੀਤੇ ਗਏ ਹਨ।
ਸਰ, ਅੱਜ ਕੱਲ੍ਹ ਈਸਾਈ ਧਰਮ ਦਾ ਬੜਾ ਬੋਲਬਾਲਾ, ਹਰ ਕੋਈ ਕਹਿੰਦਾ ਵੀ ਮੈਂ ਈਸਾਈ ਹਾਂ, ਈਸਾਈ ਹਾਂ। ਕਿਸ ਤਰ੍ਹਾਂ, ਜਿਵੇਂ ਤੁਸੀਂ ਦੱਸਿਆ ਵੀ ਬਚਪਨ ਤੋਂ ਜਿਹੜੀ ਇਹ ਸ਼ੁਰੂਆਤ ਹੁੰਦੀ ਹੈ, ਤੇ ਕਿਸ ਤਰ੍ਹਾਂ ਜਿਹੜੇ ਲੋਕ ਜ਼ਿਆਦਾ ਬੋਲਬਾਲਾ ਜਿਹੜਾ ਤੁਹਾਡਾ ਧਰਮ ਦਾ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪਵਿੱਤਰ ਬਾਈਬਲ ਵਿੱਚ ਯੀਸ਼ੂ ਮਸੀਹ ਵੀ ਕਹਿੰਦਾ ਕਿ ਹਰ ਕੋਈ ਜੋ ਮੈਨੂੰ ਪ੍ਰਭੂ ਪ੍ਰਭੂ ਕਹਿ ਕੇ ਬੁਲਾਉਂਦਾ ਹੈ, ਉਹ ਉਹ ਨਹੀਂ ਜੋ ਮੇਰੇ ਬਾਪ ਦੀ ਇੱਛਾ ਪੂਰੀ ਕਰਦਾ। ਅਤੇ ਬਾਪ ਦੀ ਇੱਛਾ ਉਹ ਹੈ ਜਿਹੜੇ ਯੀਸ਼ੂ ਮਸੀਹ ਨੂੰ ਅਪਣਾਉਂਦੇ ਹਨ ਅਤੇ ਯੀਸ਼ੂ ਮਸੀਹ ਲਈ ਜੀਣਾ ਸਿੱਖਦੇ ਹਨ। ਅਤੇ ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਮਸੀਹ ਦੀ ਖਾਤਰ, ਮਸੀਹ ਦੇ ਪਿਆਰ ਦੀ ਖਾਤਰ ਦੁਨੀਆ ਵਿੱਚ, ਸਮਾਜ ਵਿੱਚ ਭਲਾਈ ਕਰੋ, ਚੰਗਾ ਕਰੋ, ਤਾਂ ਜੋ ਯੀਸ਼ੂ ਮਸੀਹ ਦਾ ਮੈਸੇਜ ਜੋ ਹੈ ਪਿਆਰ ਦਾ, ਉਹ ਫੈਲਦਾ ਜਾਵੇ। ਸੋ ਇੱਕ ਹੈ ਪ੍ਰਭੂ ਯੀਸ਼ੂ ਨੂੰ ਮੰਨਣਾ, ਦੂਜਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਪਿਆਰ ਨੂੰ ਦੂਜਿਆਂ ਨਾਲ ਵੰਡਣਾ। ਅਤੇ ਸੱਚਾ ਮਸੀਹ ਉਹੀ ਹੈ ਜੋ ਪਿਆਰ ਨੂੰ ਦੂਜਿਆਂ ਨਾਲ ਵੰਡਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਧਰਮ ਨੂੰ ਭੜਕਾਉਣ ਦੇ ਖਿਲਾਫ ਗੱਲਾਂ ਕਰਦੇ ਨੇ?
ਇਹ ਯੀਸ਼ੂ ਮਸੀਹ ਨੇ ਅਤੇ ਇਸ ਤਰ੍ਹਾਂ ਹਰ ਇੱਕ ਧਰਮ ਨੇ, ਜੋ ਅਸੀਂ ਦੇਖੀਏ, ਹਮੇਸ਼ਾ ਪਿਆਰ ਦਾ ਅਤੇ ਸਾਂਝ ਦਾ ਹਮੇਸ਼ਾ ਸੰਦੇਸ਼ ਦਿੱਤਾ ਹੈ ਅਤੇ ਅਸੀਂ ਇਸੇ ਸੰਦੇਸ਼ ਨੂੰ ਹਮੇਸ਼ਾ ਦੂਜਿਆਂ ਤੱਕ ਫੈਲਾਉਣਾ ਚਾਹੁੰਦੇ ਹਾਂ। ਅਸੀਂ ਸਾਰੇ ਖੁਦਾ ਦੀ ਸੰਤਾਨ ਹਾਂ, ਭਾਵੇਂ ਅਸੀਂ ਹੁਣ ਧਰਮਾਂ ਵਿੱਚ ਵੰਡੇ ਪਏ ਹਾਂ, ਪਰ ਜਦੋਂ ਅਸੀਂ ਧਰਮ ਨੂੰ ਜਾਣੀਏ, ਧਰਮ ਇਹੀ ਸਿਖਾਉਂਦਾ ਹੈ ਕਿ ਹਰ ਇੱਕ ਇਨਸਾਨ ਪਰਮੇਸ਼ਵਰ ਦੀ ਸੰਤਾਨ ਹੈ। ਸੋ ਇੱਕ ਦੂਜੇ ਵਿੱਚ ਕੋਈ ਫਰਕ ਨਾ ਜਾਣਦੇ ਹੋਏ ਇੱਕ ਦੂਜੇ ਨੂੰ ਪਿਆਰ ਕਰਨਾ, ਇਹੀ ਹਰ ਇੱਕ ਧਰਮ ਦਾ ਅਤੇ ਯੀਸ਼ੂ ਮਸੀਹ ਦਾ ਵੀ ਸੰਦੇਸ਼ ਹੈ।